ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾ ਕੇ, ਆਗ ਮਾਰ ਗਿਆ ਦੁਆਮੇ ਜੱਟ ਮੇਲੇ ਆ ਗਿਆ। ਇਹ ਕਹਾਵਤ ਹੈ ਵਿਸਾਖੀ ਦੀ, ਪਰ ਵਿਸਾਖੀ ਤੋਂ ਪਹਿਲਾਂ ਕਿਵੇਂ ਜਿਹੜਾ ਹੈਗਾ ਇਹ ਪੂਰਾ ਪ੍ਰੋਸੈਸ ਚੱਲਦਾ ਹੈਗਾ, ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕਣਕ ਨਿਕਲਦੀ ਹੈ, ਕਿਵੇਂ ਤੂੜੀ ਨਿਕਲਦੀ ਹੈ। ਅੱਜ ਪਟਿਆਲਾ ਦੇ ਪਿੰਡ ਮੁਹੱਬਤਪੁਰ ਦੇ ਵਿੱਚ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਹੜੰਬਾ ਲੱਗਿਆ ਹੋਇਆ ਹੈਗਾ। ਹੜੰਬਾ ਉਹ ਮਸ਼ੀਨ ਹੁੰਦੀ ਹੈ ਜਿੱਥੇ ਜਦੋਂ ਕਣਕ ਹੱਥਾਂ ਨਾਲ ਜਿਹੜੀ ਹੈਗੀ ਆ ਫਸਲ ਵੱਢੀ ਜਾਂਦੀ ਆ, ਫਸਲ ਵੱਢਣ ਤੋਂ ਬਾਅਦ ਇੱਕ ਪਾਸੇ ਤੂੜੀ ਨਿਕਲਦੀ ਹੈ ਤੇ ਦੂਜੇ ਪਾਸੇ ਕਣਕ ਦੇ ਦਾਣੇ। ਕਣਕ ਦੇ ਦਾਣੇ ਸੋਨਾ ਕਹਿ ਸਕਦੇ ਆ, ਕਿਉਂਕਿ Punjab ਦੀ ਧਰਤੀ ਹੈ, ਸੋਨਾ ਉਗਲਦੀ ਹੈ। ਤਾਂ ਸੋਨਾ ਤੁਹਾਨੂੰ ਪਹਿਲਾਂ ਉਹ ਸੋਨੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਸੋਨਾ ਹੁੰਦਾ ਕੀ ਆ। ਦਰਅਸਲ ਜਿਹੜੀ ਫਸਲ ਨਿਕਲਦੀ ਆ ਜਾਂ ਕਣਕ ਨਿਕਲਦੀ ਆ ਤਾਂ ਉਹਨੂੰ ਜਿਹੜਾ ਹੈਗਾ ਸੋਨਾ ਵੀ ਕਿਹਾ ਜਾਂਦਾ ਹੈਗਾ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਵੀ ਕਿਵੇਂ ਜਿਹੜਾ ਪੂਰਾ ਪ੍ਰੋਸੈਸ ਚੱਲਦਾ ਹੈਗਾ। ਪਹਿਲਾਂ ਜਿਹੜੀ ਫਸਲ ਹੱਥਾਂ ਨਾਲ ਵੱਢੀ ਜਾਂਦੀ ਹੈ, ਹੱਥਾਂ ਵੱਢਣ ਤੋਂ ਬਾਅਦ ਇੱਕ ਪਾਸੇ ਤੂੜੀ ਤੇ ਦੂਜੇ ਪਾਸੇ ਜਿਹੜੀ ਆ ਕਣਕ ਨਿਕਲਦੀ ਨਜ਼ਰ ਆ ਰਹੀ ਆ। ਤੇ ਤਸਵੀਰਾਂ ਤੁਹਾਡੇ ਨਾਲ ਮੁਹੱਬਤਪੁਰ ਪਿੰਡ ਦੀਆਂ ਦਿਖਾ ਰਹੇ ਹਾਂ। ਉੱਥੋਂ ਦੇ ਕਿਸਾਨ ਨੇ ਜਿਹੜੇ ਭਾਈ ਸਰਬਜੀਤ ਸਿੰਘ ਜਿਹੜੇ ਹੈਗੇ ਨੇ, ਜਿਹੜੇ ਇੱਥੇ ਖੁਦ ਖੇਤੀਬਾੜੀ ਕਰਦੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਜ਼ਰੂਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਜਿਹੜਾ ਇਹ ਪ੍ਰੋਸੈਸ ਰਹਿੰਦਾ। ਸਰਬਜੀਤ ਜੀ, ਪਹਿਲਾਂ ਇਹ ਦੱਸੋ ਕਿ ਜਿਹੜੀ ਆਪਾਂ ਕਣਕ ਅੱਜ ਕੱਢ ਰਹੇ ਹਾਂ, ਜਿਵੇਂ ਹੱਥਾਂ ਨਾਲ ਵੱਢਦੇ ਹਾਂ ਪਹਿਲਾਂ, ਉਸ ਤੋਂ ਬਾਅਦ ਤੂੜੀ ਨਿਕਲਦੀ ਆ, ਕਣਕ ਬਣਦੀ ਹੈਗੀ ਆ, ਕਿੰਨਾ ਕੁ ਪ੍ਰੋਸੈਸ ਇਹ ਹੈਗਾ? ਜਿਵੇਂ ਅੱਜ ਕੱਲ੍ਹ ਕਿਉਂਕਿ ਲੋਕ ਕੰਬਾਈਨਾਂ ਨਾਲ ਵੱਢਣ ਲੱਗ ਗਏ, ਕਿੰਨਾ ਕੁ ਫਰਕ ਹੈਗਾ ਦੋਨਾਂ ਚੀਜ਼ਾਂ 'ਚ?
ਦੇਖੋ ਜੀ, ਇਹ ਲੇਬਰ ਮਹਿੰਗੀ ਸਾਨੂੰ ਪੈਂਦੀ ਵੀ ਇਹਦੀ, ਪਰ ਇਹ ਤੂੜੀ ਅਸੀਂ ਆਪਣੇ ਡੰਗਰਾਂ ਵਾਸਤੇ ਜ਼ਿਆਦਾ ਹੋ ਜਾਂਦੀ ਥੋੜੀ ਜੀ। ਜਿਹੜੀ ਆਪਾਂ ਕੰਬਾਈਨ ਨਾਲ ਵੱਢਦੇ ਆ, ਉਹ ਅੱਧੀ ਤੂੜੀ ਥੱਲੇ ਰਹਿ ਜਾਂਦੀ ਹੈ ਜੀ। ਇਹਦੇ ਨਾਲ ਆਪਾਂ ਲੇਬਰ ਤੋਂ ਵਢਾਉਂਦੇ ਹਾਂ ਵੀ ਤੂੜੀ ਆਪਾਂ ਨੂੰ ਡਬਲ ਹੋ ਜਾਂਦੀ ਹੈ ਤੇ ਬਾਕੀ ਤੂੜੀ ਸਾਫ਼ ਹੁੰਦੀ ਹੈ ਮਿੱਟੀ ਤੋਂ, ਮੰਨ ਲਓ ਮਿੱਟੀ ਮੁੱਟੀ ਕੁਛ ਨਹੀਂ ਹੁੰਦਾ ਜੀ, ਸਾਫ਼ ਹੁੰਦੀ ਤੂੜੀ ਇਹਦੇ ਨਾਲ।
ਜਿਵੇਂ ਹੱਥ ਨਾਲ ਵੱਢਦੇ ਆ ਤੇ ਕੰਬਾਈਨ ਨਾਲ ਵੱਢਦੇ ਆ, ਕਿੱਲੇ ਮਗਰ ਕਿੰਨਾ ਕੁ ਜਿਹੜਾ ਖਰਚਾ ਜਿਹੜਾ ਹੈਗਾ ਉਹ ਹੁੰਦਾ ਅੰਦਾਜ਼ਾ?
ਦੇਖੋ ਜੀ, ਇਹਦੇ ਨਾਲ ਆਪਣਾ ਚੌਦਾਂ ਕੁ ਹਜ਼ਾਰ ਰੁਪਏ ਏਕੜ ਦਾ ਖਰਚਾ ਆ ਜਾਂਦਾ ਜੀ, ਵਢਾ ਤੋਂ ਲੈ ਕੇ ਘਰ ਤੂੜੀ ਲਿਜਾਣ ਤੱਕ ਦਾ ਜੀ। ਜਿਹੜਾ ਕੰਬਾਈਨ ਦਾ ਲਾ ਲਓ ਜੀ, ਕੰਬਾਈਨ ਦਾ ਖਰਚਾ ਆਪਾਂ ਨੂੰ ਸਾਰਾ ਹੀ ਕੋਈ ਪੰਜ ਕੁ ਹਜ਼ਾਰ ਦੇ ਏੜ ਗੇੜ ਆਉਂਦਾ ਜੀ, ਚਾਰ ਪੰਜ ਹਜ਼ਾਰ ਆਉਂਦਾ ਜੀ।
ਮਤਲਬ ਜਿਹੜੀ ਜਿਹੜੀ ਫਸਲ ਆ ਸਾਰੀ ਹੱਥਾਂ ਨਾਲ ਵੱਢੀ ਜਾਂਦੀ ਹੈ?
ਹੱਥਾਂ ਨਾਲ ਵੱਢੀ ਜਾਂਦੀ ਸਾਰੀ, ਹੱਥਾਂ ਨਾਲ ਵੱਢ ਕੇ ਜੀ ਹਫ਼ਤਾ ਇੱਕ ਰੱਖਦੇ ਆ ਜੀ ਉਹਨੂੰ, ਫਿਰ ਲੇਬਰ ਹੀ ਬੰਨ੍ਹਦੀ ਹੈ ਜੀ ਉਹਨੂੰ, ਫਿਰ ਆਪਾਂ ਥ੍ਰੈਸ਼ਰ ਲਾ ਕੇ ਉਹਨੂੰ ਕੱਢਦੇ ਆ ਜੀ, ਫਿਰ ਟਰਾਲੇ 'ਚ ਆਪਾਂ ਪੰਡਾ ਲੋਡ ਕਰਕੇ ਤੂੜੀ ਘਰ ਲੈ ਜਾਂਦੇ ਆ ਜੀ।
ਜਿਵੇਂ ਕੰਬਾਈਨ ਨਾਲ ਵੱਢਣ ਤੇ ਇਹਦੇ ਨਾਲ ਕੀ ਫਰਕ ਹੁੰਦਾ, ਫਰਕ ਕੀ ਪੈਂਦਾ?
ਫਰਕ ਦੀ ਮੇਨ ਤੂੜੀ ਦਾ ਹੀ ਹੈ ਜੀ, ਤੂੜੀ ਸਾਫ਼ ਹੁੰਦੀ ਹੈ ਜੀ ਇਹਦੇ ਨਾਲ ਤੇ ਤੂੜੀ ਆਪਾਂ ਨੂੰ ਜ਼ਿਆਦਾ ਮਾਤਰਾ 'ਚ ਮਿਲ ਜਾਂਦੀ ਹੈ। ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੀ ਆਪਾਂ ਕੰਪੈਨ ਵਾਲੀ ਉਹ ਤੂੜੀ ਥੱਲੇ ਰਹਿ ਜਾਂਦੀ ਹੈ ਜੀ, ਰਿਪਰ ਥੱਲੇ ਚੁੱਕਦਾ ਨਹੀਂ ਸਾਰਾ ਸਮਾਨ, ਤੇ ਜਿਹੜਾ ਹੜੰਬਾ ਲੇਬਰ ਕੱਲਾ ਕੱਲਾ ਦਾਣਾ ਚੁੱਕ ਲੈਂਦੀ ਥੱਲੇ, ਤੂੜੀ ਜ਼ਿਆਦਾ ਬਣਦੀ ਹੈ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਹੱਥਾਂ ਨਾਲ ਵੱਢਦੇ ਹੋ, ਫਿਰ ਤਾਂ ਇੱਥੇ ਅੱਗ ਵੀ ਲਾਉਣ ਦੀ ਲੋੜ ਨਹੀਂ ਪੈਂਦੀ ਹੋਣੀ, ਕੋਈ ਕਿਸਾਨਾਂ ਵੱਲੋਂ ਕਈ ਵਾਰ ਅੱਗ ਲਾਈ ਜਾਂਦੀ ਹੈ।
ਕੋਈ ਚੀਜ਼ ਨਾ, ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ, ਐਨ ਸਾਫ਼ ਤੁਹਾਡੇ ਸਾਹਮਣੇ ਖੇਤ ਹੀ ਐਨ ਸਾਫ਼ ਹੈ, ਕੋਈ ਲੋੜ ਨਹੀਂ ਅੱਗ ਲਾਉਣ ਦੀ ਇਹਨੂੰ।
ਤੇ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰ ਮੁਹੱਬਤਪੁਰ ਦੀਆਂ, ਕਿਸਾਨ ਹੋਰ ਵੀ ਮੌਜੂਦ ਨੇ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਕਿ ਕਿਸ ਤਰ੍ਹਾਂ ਜਿਹੜੀ ਦੇਸੀ ਰੇਹ ਪਾ ਕੇ ਜਿਹੜੀ ਹੈਗੀ ਆ ਉਹ ਜਿਹੜੀ ਇੱਥੋਂ ਫਸਲ ਜਿਹੜੀ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਕਈ ਵਾਰ ਅਫਵਾਹਾਂ ਵੀ ਉੱਡਦੀਆਂ ਨੇ ਤੇ ਕਈ ਵਾਰ ਕਿਸਾਨਾਂ ਦੇ ਵੱਲੋਂ ਲੋਕਾਂ ਮਤਲਬ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਅੱਗ ਨਾ ਲਗਾਓ। ਇਹ ਉਹ ਕਿਸਾਨ ਨੇ ਜਿਹੜੇ ਬਿਨਾਂ ਅੱਗ ਲਗਾਏ ਜਿਹੜੀ ਹੈਗੀ ਆ ਸੋਨਾ ਉਗਲਦੇ ਨੇ। ਕਹਿਣ ਦਾ ਮਤਲਬ ਜਿਹੜੀ ਫਸਲ ਆ ਜਿਹੜੀ ਹੈਗੀ ਆ ਉਹ ਨਿਕਾਲੀ ਜਾਂਦੀ ਹੈ, ਦੇਸੀ ਰੇਹ ਪਾ ਕੇ ਜਿਹੜੀ ਨਿਕਲ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਪਟਿਆਲਾ ਦੇ ਮੁਹੱਬਤਪੁਰ ਦੀਆਂ ਹੀ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਹੋਰ ਵੀ ਸਰਬਜੀਤ ਜੀ ਕੁਝ ਕਹਿਣਾ ਚਾਹੁੰਦੇ ਆ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰ। ਹਾਂਜੀ,
ਇਹ ਆਪਣੀ ਜ਼ਮੀਨ ਖਾਲੀ ਹੋ ਰਹੀ ਹੈ, ਰੂੜੀ ਪਾ ਰਹੀ ਨਾਲ ਦੀ ਨਾਲ ਮੱਕੀ ਦੀ ਤਿਆਰੀ ਕਰਨ ਵਾਸਤੇ ਜੀ। ਵੀ ਆਪਾਂ ਇਸ ਤੋਂ ਬਾਅਦ ਮੱਕੀ ਬੀਜਾਂਗੇ ਜੀ ਖੇਤ ਦੇ ਵਿੱਚ।
ਮਤਲਬ ਜਿਹੜਾ ਵਿੱਚ ਸਮਾਂ ਹੈਗਾ ਹਾਲੇ, ਜਿਵੇਂ ਤੁਸੀਂ ਕਹਿ ਰਹੇ ਹੋ ਜੀਰੀ ਲਾਉਣ ਤੋਂ ਪਹਿਲਾਂ ਪਹਿਲਾਂ ਉਹਦੇ ਵਿੱਚ ਇੱਕ ਇੱਕ ਫਸਲ ਹੋਰ ਕੱਢੀ ਜਾ ਸਕਦੀ।
ਤਿੰਨ ਮਹੀਨੇ ਆਪਣੇ ਕੋਲ, ਹਾਂਜੀ, ਤਿੰਨ ਮਹੀਨੇ ਹੈਗੇ ਨੇ ਆਪਣੇ ਪਸ਼ੂਆਂ ਵਾਸਤੇ ਜੀ, ਅਚਾਰ ਵੀ ਪਾਵਾਂਗੇ ਤੇ ਮੱਕੀ ਬੀਜਾਂਗੇ ਜੀ ਹੁਣ ਇਹਦੇ ਵਿੱਚ।
ਤਾਂ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰ ਦੱਸ ਦਿੰਦਾ ਕਿ ਮੁਹੱਬਤਪੁਰ ਪਿੰਡ ਦੀਆਂ ਨੇ, ਤੇ ਹੋਰ ਵੀ ਕਿਸਾਨ ਜਿਹੜੇ ਹੈਗੇ ਨੇ ਭਰਾ ਉਹ ਵੀ ਸਾਡੇ ਨਾਲ ਮੌਜੂਦ ਨੇ। ਸਿਮਰਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਲੰਬੇ ਸਮੇਂ ਤੋਂ ਖੇਤੀ ਕਰਦੇ ਆ ਰਹੇ ਨੇ ਤੇ ਪੜ੍ਹ ਲਿਖ ਕੇ ਪਹਿਲਾਂ ਨੌਕਰੀ ਵੀ ਲੱਗੇ ਸੀਗੇ, ਪਰ ਉਹਨਾਂ ਦਾ ਮਨ ਹੈ ਕਿ ਖੇਤੀ ਕੀਤੀ ਜਾਵੇ। ਤਾਂ ਕਿਹੜੀ ਫਸਲ ਹੈ ਜਿਹੜੀ ਬੀਜੀ ਜਾਂਦੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ, ਕਿਹੜਾ ਬੀਜ ਹੈ ਜਿਹੜਾ ਜਿਹੜਾ ਵਧੀਆ ਫਸਲ ਕੱਢਦਾ ਹੈਗਾ ਜੀ?
ਦੇਖੋ ਜੀ, ਕਣਕ ਤੇ ਝੋਨਾ ਅਸੀਂ ਦੋਵੇਂ ਦੀ ਖੇਤੀ ਕਰਦੇ ਹਾਂ। ਹੁਣ ਇਸ ਵਾਰ, ਪਿਛਲੀ ਵਾਰ ਵੀ ਦੋ ਕਿੱਲੇ ਮੱਕੀ ਬੀਜੀ ਸੀ, ਇਸ ਵਾਰ ਵੀ ਸਾਡਾ ਵਿਚਾਰ ਹੈ ਵੀ ਦੋ ਤਿੰਨ ਕਿੱਲੇ ਮੱਕੀ ਬੀਜੀਏ ਆਪਣੇ ਪਸ਼ੂਆਂ ਵਾਸਤੇ, ਅਚਾਰ ਬਣਾਉਣ ਵਾਸਤੇ, ਕਿਉਂਕਿ ਜੇ ਮੁੱਲ ਲੈ ਕੇ ਆਉਂਦੇ ਹਾਂ ਪੰਜ ਤੋਂ ਛੇ ਸੌ ਰੁਪਏ ਕੁਆਂਟਲ ਮਿਲਦਾ ਹੈ, ਇੱਥੇ ਸਾਨੂੰ ਡੇਢ ਸੌ ਰੁਪਇਆ ਕੁਆਂਟਲ ਦੇ ਹਿਸਾਬ ਨਾਲ ਸਾਡੀ ਮੱਕੀ ਤਿਆਰ ਹੋ ਜਾਂਦੀ ਹੈ।
ਮਤਲਬ ਜਿਹੜੀ ਵਿੱਚ ਜਿਹੜਾ ਸਮਾਂ ਹੁੰਦਾ ਉਹਦੇ ਵਿੱਚ ਮੱਕੀ ਜਿਹੜੀ ਤਿਆਰ ਕਰ ਲਈ ਜਾਂਦੀ ਹੈ।
ਹਾਂਜੀ, ਮੱਕੀ ਤਿਆਰ ਕਰਕੇ ਫਿਰ ਆਪਣਾ ਸਾਇਲੇਜ ਆਪਣਾ ਪਾ ਕੇ ਆਪਣੇ ਪਸ਼ੂਆਂ ਵਾਸਤੇ।
ਜਿਵੇਂ ਤੁਸੀਂ ਦੱਸਿਆ ਕਿ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਬਾਕੀ ਕਿਸਾਨ ਨੇ ਉਹ ਵੀ ਦੇਖਣ ਆਉਂਦੇ ਨੇ ਵੀ ਜਿਹੜੀ ਤੁਸੀਂ ਫਸਲ ਬੀਜਦੇ ਹੋ ਕਿਵੇਂ ਉਹਦਾ ਪ੍ਰੋਸੈਸ ਚੱਲਦਾ, ਕਿਵੇਂ ਬੀਜੀ ਜਾਂਦੀ ਹੈ ਤੇ ਕਿਵੇਂ ਉਹਦੀ ਵਢਾਈ ਕਰਦੇ ਹੋ, ਉਹ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ? ਮੈਂ ਯੂਨੀਵਰਸਿਟੀ ਤੋਂ ਪੁੱਛ ਕੇ ਮਤਲਬ ਸਲਾਹ ਲੈਂਦੇ ਹੋ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਕਿਵੇਂ ਪੁੱਛਦੇ ਹੋ?
ਅਸੀਂ ਯੂਨੀਵਰਸਿਟੀ ਤੋਂ ਸਲਾਹ ਲੈਂਦੇ ਹਾਂ, ਬੀਜ ਸਾਰੇ ਅਸੀਂ ਯੂਨੀਵਰਸਿਟੀ ਤੋਂ ਹੀ ਲੈ ਕੇ ਆਉਂਦੇ ਹਾਂ। ਇਸ ਵਾਰ ਵੀ ਅਸੀਂ ਸੱਤ ਬੀਜ ਲੈ ਕੇ ਆਏ ਹਾਂ, ਤਿੰਨ ਸੌ ਸੱਤਰ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ ਤੇ ਦੋ ਕੁ ਬੀਜ ਹੋਰ ਨੇ ਨਵੇਂ ਨੇ ਜੋ ਉਹ ਵੀ ਅਸੀਂ ਬੀਜੇ ਨੇ। ਵੱਖਰੀ ਪ੍ਰਦਰਸ਼ਨੀ ਬਣਾਈ ਹੋਈ ਉਹਨਾਂ ਵਾਸਤੇ ਵੀ ਸਾਨੂੰ ਵਧੀਆ ਬੀਜ ਨੇ ਉਹ, ਅੱਗੇ ਤੋਂ ਅਸੀਂ ਨਵੇਂ ਬੀਜਾਂ ਦੀ ਉਹ ਕਰਾਂਗੇ ਤਕਨੀਕ ਨਾਲ।
ਕਿੰਨਾ ਕੁ ਝਾੜ ਆ ਜਿਹੜਾ ਇੱਕ ਕਿੱਲੇ ਦੇ ਹਿਸਾਬ ਨਾਲ ਜਿਹੜਾ ਨਿਕਲ ਆਉਂਦਾ ਹੈਗਾ ਅੰਦਾਜ਼ਾ ਜਿਹਾ?
ਵੀਹ ਤੋਂ ਬਾਈ ਕੁਆਂਟਲ ਏਕੜ ਦਾ ਝਾੜ ਤੈਅ ਵੇ ਨਿਕਲੇਗਾ।
ਜਿਵੇਂ ਲੋਕ ਕਹਿੰਦੇ ਨੇ ਕਿ ਖੇਤੀ ਦੇ ਵਿੱਚ ਕੁਝ ਨਹੀਂ ਰੱਖਿਆ ਹੈਗਾ, ਧੱਕੇ ਹੀ ਨੇ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ, ਜੇ ਉਹਨਾਂ ਨੌਜਵਾਨਾਂ ਦੀ ਗੱਲ ਕਰੀਏ, ਕਿਉਂਕਿ ਪੁਰਾਣੇ ਬਜ਼ੁਰਗ ਤਾਂ ਖੇਤੀ ਕਰਕੇ ਹੀ ਗੁਜ਼ਾਰਾ ਕਰਦੇ ਸੀਗੇ?
ਹਾਂਜੀ, ਵੇਖੋ ਜੀ, ਇਹ ਤਾਂ ਆਪੋ ਆਪਣੀ ਸੋਚ ਏ। ਅਸੀਂ ਖੇਤੀ ਕਰਦੇ ਹਾਂ, ਸਾਡੇ ਨਾਲ ਦੇ ਹੋਰ ਸੱਜਣ ਮਿੱਤਰ ਨੇ, ਕੋਈ ਬਾਹਰ ਨੇ, ਇੱਥੇ ਖੇਤੀ ਕਰਕੇ ਵੀ ਆਪਾਂ ਪੂਰਾ ਲਾਭ ਲੈ ਸਕਦੇ ਹਾਂ।
ਠੀਕ ਹੈ। ਸੋ ਇਹ ਕਹਿ ਰਹੇ ਨੇ ਕਿ ਜਿਹੜੇ ਇੱਕ ਵਿਚਾਰ ਬਣਿਆ ਹੋਇਆ ਹੈਗਾ ਕਿ ਖੇਤੀ ਦੇ ਵਿੱਚ ਕੁਝ ਨਹੀਂ ਹੈ, ਧੱਕੇ ਨੇ, ਪਰ ਉਹ ਜੇਕਰ ਮਿਹਨਤ ਕਰਨਾ ਚਾਹਵੇ ਤਾਂ ਬੰਦਾ ਤਾਂ ਬਹੁਤ ਕੁਝ ਨਿਕਲ ਸਕਦਾ ਹੈਗਾ। ਤਾਂ ਤੁਹਾਨੂੰ ਜਿਹੜੀ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਮੁਹੱਬਤਪੁਰ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਹੈਗਾ ਇੱਕ ਹੜੰਬੇ ਦੇ ਨਾਲ ਦੇਸੀ ਤਰੀਕੇ ਦੇ ਨਾਲ ਜਿਹੜੀ ਹੈਗੀ ਤੂੜੀ ਬਣਾਈ ਜਾਂਦੀ ਹੈ, ਕਣਕ ਵੀ ਕੱਢੀ ਜਾਂਦੀ ਹੈਗੀ ਆ। ਹੋਰ ਵੀ updates ਦੇ ਲਈ ਜੁੜੇ ਰਹੋ। ਕੈਮਰਾਮੈਨ ਸੰਦੀਪ ਦੇ ਨਾਲ living India news ਦੇ ਲਈ ਕਰਮਵੀਰ ਸਿੰਘ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।